ਸਰਜੀਤ ਕੋਲ ਕੀ ਗੱਲਬਾਤ ਹੋਈ ਜਿਹੜਾ ਗੱਲਬਾਤ ਕੀ ਹੋਈ ਵੀ ਆਉਣ ਜਾਣ ਸੀ ਮੁੰਡੇ ਦਾ ਭਰਾ ਬਣਿਆ ਤੇ ਰਖੜੀ ਵੀ ਬਣਾਉਂਦਾ ਰਿਹਾ ਮੁੰਡਾ ਅੱਛਾ ਤੇ ਰਖੜੀ ਬਣਾ ਕੇ ਮੁੜ ਕੇ ਸਾਨੂੰ ਨਹੀਂ ਪਤਾ ਵੀ ਇਹਨਾਂ ਦੀ ਕੀ ਗੱਸਾ ਕਿਤਾਬ ਹੈ ਇਹ ਆਡੀ ਬੇਟੀ ਦੇ ਨਾਲ ਇਹਨੇ ਇਹ ਚਾਂਸ ਕਰ ਲਿਆ 29 ਤਰੀਕ ਮੰਗਲਵਾਰ 29 ਤਰੀਕ ਦੀ ਕੀ ਕਰ ਹਾਂਜੀ ਮੰਗਲਵਾਰ ਦੀ ਕੋਈ ਸਟੰਡ ਲੈਂਡ ਕੀਤੀ ਹਾਂਜੀ ਕੀ ਕਿਹਾ ਉਸਨੇ ਕਿਹਾ ਜੀ ਚਲੋ ਤੁਸੀਂ ਦਰਖਾਸਤ ਨਾ ਪਰਚਾ ਦਰਜ ਨਹੀਂ ਕਰਨਾ ਜੇ ਦਰਖਾਸਤ ਹੀ ਦੇ ਦਿਓ ਜੇ ਉਹਨਾਂ ਨੂੰ ਲੈ ਕੇ ਆਵਾਂਗੇ ਤੇ ਪਰਚਾ ਫਿਰ ਦਰਜ ਕਰਾਂਗੇ। ਕਿ ਲੱਗੇ ਰਹਿੰਦਾ ਮੁੰਡਾ? ਹਾਂ ਲੱਗ ਰਿਹਾ। ਨਾਲ ਦੀ ਗਲੀ 'ਚ ਹੈ। ਅੱਛਾ ਛੋਟੀ ਬਾਲਕ ਹੈ ਕਿ ਨਾਂ ਬਾਲਕ? ਨਹੀਂ ਬਾਲ ਛੋਟੀ ਉਮਰ 'ਚ ਆ। ਅੱਛਾ ਹਾਂਜੀ। ਮੁੰਡਾ ਹੈਗਾ 20 ਕੇ ਸਾਢੇ। ਉਹਨੂੰ ਮਾਰਕ ਨਹੀਂ ਕਰਦੇ। ਅਸੀਂ ਮੰਗ ਕਰਦੇ ਵੀ ਸਾਡੀ ਬੇਟੀ ਸਾਡੇ ਘਰੇ ਆਉਣੀ ਚਾਹੀਦੀ। ਸਾਬਤ ਕੀਤਾ ਜਾਵੇ। ਉਹਨੂੰ ਸਜ਼ਾ ਹੋ ਜੇ। ਜੀ ਥਾਣੇ ਦੇ ਬਾਹਰ ਪੁੱਜੇ ਹੋ ਕੀ ਕਾਰਨ ਕੀ ਹੈ? ਅਸੀਂ ਤੇ ਰਿਪੋਰਟ ਲਖਾਈ ਸੀ ਸਾਡੀ ਭੈਣ ਨੂੰ ਮੇਰੀ ਭਰਾ ਬਣਿਆ ਆਇਆ ਸੀ ਭਰਾ ਬਣ ਕੇ ਰਾ ਮਾਰ ਕੀਤੀ ਹੋਈ ਆ ਭੈਣ ਬਣਾ ਕੇ ਰਖੜੀ ਬਣਾ ਕੇ ਇਹ ਕੰਮ ਕੀਤਾ ਸਾਡੀ ਕੁੜੀ ਗੱਢ ਕੇ ਲੈ ਗਿਆ ਅੱਜ 4 ਦਿਨ ਹੋ ਗਏ ਤੇ ਪੁਲਿਸ ਕੋਈ ਕਾਰਵਾਈ ਨਹੀਂ ਕਰਨ ਦੀ ਸਾਡੀ ਸਾਡੀ ਸੁਣਣ ਨੇ ਦਈ ਸਾਰੀ ਗੱਲ ਉਹਨਾਂ ਤੇ ਸੁਣਦੀ ਬੈਠੇ ਸਾਡੇ ਘਰੇ ਆਉਣ ਜਾਣ ਸੀ ਬੜਾ ਮੈਂ ਕਿ ਉਹ ਇਦਾਂ ਰਹਿੰਦਾ ਨਾ ਕਿ ਬੜੇ ਵਧੀਆ ਤਰੀਕੇ ਨਾਲ ਤਾਂ ਸਾਨੂੰ ਇਹ ਨਹੀਂ ਪਤਾ ਹੈਗਾ ਕਿ ਉਹਨੇ ਇਹ ਕੰਮ ਕਰਨਾ ਸਾਡੇ ਨਾਲ ਹਾਂਜੀ ਨਵਾਲਕ ਆ ਨਾ ਬਾਲਕ ਹਾਂਜੀ ਤੇ ਪੁਲਿਸ ਨੂੰ ਹੁਣ ਕੀ ਕੰਦਲੇਂ ਕਿ ਕੀ ਕਰਨੀ ਉਹ ਸਾਡੀ ਸੁਣਾਈ ਨਹੀਂ ਕਰਦੀ ਪਈ 2-3 ਵਾਰੀ ਆ ਚਾਰ ਚਾਰ ਦਿਨ ਹੋ ਗਏ ਹਣ ਹੁੰਦਿਆਂ ਹੁੰਦਿਆਂ ਨੂੰ ਬਸ ਉਹ ਕਹਿੰਦੇ ਕੋਈ ਨਹੀਂ ਅੱਜ ਕਰਦੇ ਆ ਉਹਨਾਂ ਨੇ ਆ ਜਾਣਾ ਵਾ ਸਵੇਰੇ ਆਉਣਾ ਵਾ ਸਵੇਰੇ ਬੁਲਾਇਆ ਉਹਨਾਂ ਨੂੰ ਅੱਜ 4 ਦਿਨ ਹੋ ਗਏ ਹਨ ਇੱਥੇ ਆਉਂਦੇ ਨੇ ਕੋਈ ਸੁਣਾਈ ਨਹੀਂ ਕਰਦੇ ਪਏ ਸਾਡੇ ਮੰਗਾ ਹੀ ਕਰਦੇ ਵੀ ਸਾਡੀ ਕੁੜੀ ਸਾਡੇ ਘਰੇ ਉਹਨਾਂ ਚ ਇਨਸਾਫ ਚਾਹੀਦਾ ਸਾਨੂੰ ਨਹੀਂ ਸਾਨੂੰ ਹੁਣ ਜੀ ਪਤਾ ਲੱਗਾ ਪਰ ਸਾਨੂੰ ਥੋੜੀ ਥੋੜੀ ਖਬਰ ਮਿਲਦੀ ਰਹੀ ਸੀ ਕੀ ਸਮਝਤ ਭਰਾ ਭੈਣ ਭਰਾ ਬਣਾ ਕੇ ਇਸ ਤਰ੍ਹਾਂ ਦੀ ਇਸ ਤਰ੍ਹਾਂ ਦਾ ਕੰਮ ਕੀਤਾ ਬਹੁਤ ਬਹੁਤ ਵੱਡੀ ਕੀਤੀ ਹੋਈ ਉਹਨੇ ਥੋੜੀ ਵੀ ਨਹੀਂ ਹੈਗੀ ਤੁਹਾਨੂੰ ਪਤਾ ਭੈਣ ਭਰਾ ਦਾ ਰਿਸ਼ਤਾ ਕਿੰਨਾ ਵੱਡਾ ਹੁੰਦਾ ਵਾ ਉਹਨੇ ਉਹਨੂੰ ਵੀ ਬਦਨਾਮ ਕਰ ਦਿੱਤਾ ਆ ਵਾ ਹਾਂ ਜੀ ਬਦਨਾਮ ਕੀਤਾ ਆ ਵਾ ਇਸ ਤਰ੍ਹਾਂ ਹੀ ਸਜਾ ਚਾਹੁੰਦੇ ਉਹ ਵੀ ਕਿਹੜੇ ਬੰਦੇ ਨੇ ਐਂ ਕਹਿੰਦੇ ਵਾਤੋ ਵਾਤ ਸਜਾ ਮਿਲਣੀ ਚਾਹੀਦੀ ਉਹਨਾਂ ਮੇਰਾ ਨਾਮ ਜੀ ਅਮਨ ਮੋਹਨ ਲਵਾਸੀ ਭਾਰਤੀ ਮੋਹਨਵਾਸੀ ਮੁਕਤੀ ਮੋਰਚੇ ਦੇ ਜੂਥੀ ਚੇਅਰਮੈਨ ਪੰਜਾਬ ਜਿਸ ਤਰ੍ਹਾਂ ਕਿ ਅੰਮ੍ਰਿਤਸਰ ਸੁਲਤਾਨਪੁਰ ਖਾਨੇ ਦੇ ਬਾਹਰ ਖੜੇ ਆਂ ਤੇ ਇੱਕ ਪੀੜਿਤ ਪਰਿਵਾਰ ਜਿਨ੍ਹਾਂ ਦੀ ਬੱਚੀ ਅੱਜ ਤਿੰਨ ਤਿੰਨ ਤੋਂ ਚਾਰ ਦਿਨ ਹੋ ਗਏ ਆ ਜਿਹੜੀ ਕੀ ਘਰੋਂ ਇੱਕ ਲੜਕਾ ਇਹਨਾਂ ਦੇ ਕਹਿਣ ਦੇ ਮਤਾਬਿਕ ਜੋ ਇਹ ਨਾਮ ਦੱਸਦੇ ਪਏ ਨੇ ਉਹਨਾਂ ਨੂੰ ਉਸ ਲੜਕੀ ਨੂੰ ਘਰੋਂ 12:00 ਵਜੇ ਦੇ ਕਰੀਬ ਰਾਤ ਨੂੰ ਉਪਜਾ ਕੇ ਲੈ ਗਿਆ ਪਰ ਸਭ ਤੋਂ ਜਿਹੜੀ ਮੰਦਭਾਗੀ ਗੱਲ ਇਹ ਆ ਕਿ ਜਦੋਂ ਸਰਕਾਰਾਂ ਕਹਿੰਦੀਆਂ ਨੇ ਕਿ ਧੀਆਂ ਨੂੰ ਪੜਾਓ ਤੇ ਧੀਆਂ ਨੂੰ ਪੜਾਣਗੇ ਲਿਖਾਣਗੇ ਸਭ ਕਰਦੇ ਆ ਪਰ ਜਦੋਂ ਕੋਈ ਨਾ ਕੋਈ ਇਦਾਂ ਦੀ ਮਿਸ ਹੈਪਨਿੰਗ ਹੋ ਜਾਂਦੀ ਆ ਪਰ ਪੁਲਿਸ ਆਪਣਾ ਕੰਮ ਜਿਹੜਾ ਵਾ ਪੂਰੇ ਸਹੀ ਢੰਗ ਦੇ ਨਾਲ ਨਹੀਂ ਕਰਦੀ ਉਹਦਾ ਕਾਰਨ ਜਦੋਂ ਕਿ ਮਾਨਯੋਗ ਹਾਈ ਕੋਰਟ ਸੁਪਰੀਮ ਕੋਰਟ ਦੀ ਗਾਈਡਲਾਈਨ ਹੈ ਕਿ ਜਦੋਂ ਵੀ ਕੋਈ ਸੀਰੀਅਸ ਕ੍ਰਾਈਮ ਹੋ ਜਾਂਦਾ ਔਨ தி ਸਪੌਟ ਜਿਹੜੀ ਐਫਆਰ ਦਰਜ ਕਰਨੀ ਲਾਜ਼ਮੀ ਆ ਪਰ ਇਥੋਂ ਦੇ ਥਾਣੇ ਦੀ ਤੁਹਾਨੂੰ ਗੱਲ ਦੱਸ ਦਈਏ ਕਿ 28 ਜਾਂ 29 ਤਰੀਕ ਦੀ ਲੜਕੀ ਗਾਇਬ ਹੋਇਆ ਤੇ ਪੀੜੀ ਪਰਿਵਾਰ ਬਾਰ-ਬਾਰ ਆ ਕੇ ਥਾਣੇ ਦੇ ਗੇੜੇ ਕਰਦਾ ਪਿਆ ਹੈ ਤੇ ਹਲੇ ਤੱਕ ਐਫਆਈਆਰ ਜਿਹੜੀ ਦਰਜ ਨਹੀਂ ਕੀਤੀ ਗਈ ਦੂਸਰੀ ਧਿਰ ਜਿਹੜੀ ਆ ਆਈਓ ਸਾਹਿਬ ਨੂੰ ਪੁੱਛਿਆ ਕਿ ਦੂਸਰੀ ਧਿਰਾਂ ਦੀ ਹੋ ਕਿ ਰੋਜ਼ ਤੇ ਰੋਜ਼ ਡੇਲੀ ਡੇਲੀ ਟਾਈਮ ਲੈ ਕੇ ਚੱਲ ਜਾਂਦੇ ਨੇ ਕਿ ਅੱਜ ਅਸੀਂ ਬੱਚੇ ਪੇਸ਼ ਕਰਾ ਦਾਂਗੇ ਅੱਜ ਅਸੀਂ ਬੱਚੇ ਪੇਸ਼ ਕਰਾ ਦਾਂਗੇ ਪਰ ਅੱਜ ਵੀ ਜਿਹੜਾ 5 ਵਜੇ ਦਾ ਟਾਈਮ ਦੇ ਕੇ ਉਹ ਪਰਿਵਾਰ ਨਹੀਂ ਪਹੁੰਚਿਆ ਇਹਦਾ ਮਤਲਬ ਕਿ ਗਲਤ ਹੈ ਪਰਿਵਾਰ ਵੱਲੋਂ ਇਗਜ਼ਾਮ ਹੈ ਵੀ ਜਿਹੜਾ ਉਹ ਭਰਾ ਬਣਿਆ ਹੋਇਆ ਸੀਗਾ ਉਹ ਲੋ ਹਾਂਜੀ ਇਹਨਾਂ ਦੇ ਦੱਸਣ ਦੇ ਮਤਾਬਿਕ ਪਰ ਜੇ ਇਸ ਤਰ੍ਹਾਂ ਦਾ ਰਿਸ਼ਤਾ ਜਿਹੜਾ ਕਲੰਕਿਤ ਕਰਨਾ ਜਿਹੜੀ ਇੱਕ ਭੈਣ ਉਹ ਉਸ ਨੂੰ ਭਰਾ ਬਣਾਇਆ ਜਾ ਉਸ ਭਰਾ ਨੇ ਉਸ ਨੂੰ ਭੈਣ ਬਣਾਇਆ ਰਖੜੀ ਬਣਾਉਂਦਾ ਹੋਵੇ ਉਸ ਨੂੰ ਭੁਜਾ ਕੇ ਲੈ ਜਾਏ ਜਿਸਾਂ ਕਿ ਹੁਣ ਦੱਸਣ ਦੇ ਮਤਾਬਿਕ ਇਹਨਾਂ ਦੇ ਕਿ ਕੁੜੀ ਸਰਟੀਫਿਕੇਟ ਵੀ ਲੈ ਗਈ ਆ ਪਰ ਉਹ ਹੈਗੀ ਆ ਨਾਬਾਲਗ ਬਾਲਗ ਨਹੀਂ ਹੈ ਕੁੜੀ ਕੁੜੀ ਖਾਲੇ ਨਾਬਾਲਗ ਆ ਉਹਨੂੰ ਸੋਚ ਸਮਝ ਨਹੀਂ ਹੈਗੀ ਜੋ ਗਾਈਡਲਾਈਨ ਕਹਿੰਦੀ ਆ ਪਰ ਜੋ ਕਾਨੂੰਨ ਦੀ ਧਾਰਾ ਦੇ ਤਹਿਤ ਪਹਿਲੇ ਬੇਜ ਤੇ ਬੰਦੀ ਸੀ ਅਫੇਰ ਦਰਜ ਹੋਣੀ ਉਹ ਅਫੇਰ ਹਾਲੇ ਤੱਕ ਵੀ ਦਰਜ ਨਹੀਂ ਕੀਤੀ ਗਈ ਇਹਦਾ ਮਤਲਬ ਜਾਂ ਤਾਂ ਉਹ ਪੋਲੀਟিক্যাল ਸਪੋਰਟ ਹੈ ਉਸ ਪਰਿਵਾਰ ਨੂੰ ਤੇ ਜਾਂ ਕੋਈ ਨਾ ਕੋਈ ਪਹੁੰਚ ਤੇ ਹੈਗੀ ਆ ਤੁਸੀਂ ਪ੍ਰਮਾਣ ਕੀ ਕਰ ਮੰਗ ਸਰ ਇਹ ਹੀ ਹੈ ਕਿ ਪਿੜੀ ਪਰਿਵਾਰ ਤਿੰਨ ਚਾਰ ਦਿਨਾਂ ਤੋਂ ਜਿਹੜਾ ਠੱਕੇ ਖਾ ਰਿਹਾ ਹੈ ਕਿ ਮੇਰੀ ਕੁੜੀ ਲਿਆ ਦਿਓ ਮੇਰੀ ਬੇਟੀ ਨੂੰ ਲਿਆ ਦਿਓ ਜਿਨ੍ਹਾਂ ਨੇ ਦੇਖੋ ਜਿਹੜੇ ਪਰਿਵਾਰ ਨੇ ਭਾਜੀ ਛੋਟੀ ਜੀ ਬੱਚੀ ਤੋਂ ਜਿਹੜਾ ਇੰਨਾ ਵੱਡਾ ਪਾਲਿਆ ਵੇ 18 19 ਸਾਲ ਜਾਂ 17 ਸਾਲ ਪਰ ਉਸ ਪਰਿਵਾਰ ਨੂੰ ਪੁੱਛੋਗੇ ਉਹਦੀ ਧੀ ਚਲ ਗਈ ਆ ਪਰ ਪੁਲੀ ਪ੍ਰਸ਼ਾਸਨ ਆਮ ਦਾ ਬੇਕਰ ਸੁੱਤੀ ਹੈ ਉਹ ਮੰਗ ਕੀ ਕਰ ਮੰਗ ਇਹ ਹੈ ਕਿ ਐਫਐ ਦਰਜ ਕੀਤੀ ਜਾਵੇ ਜੋ ਕਾਨੂੰਨ ਦੀ ਧਾਰਾ ਤਾ ਜੋ ਬੰਦੀਆਂ ਆ ਤੇ ਉਸੇ ਪਰਚਾ ਦਰਜ ਕਰਕੇ ਉਹਨਾਂ ਤੇ ਜੋ ਵੀ ਕਾਨੂੰਨੀ ਕਾਰਵਾਈ ਬੰਦੀ ਉਹ ਕੀਤੀ ਜਾਵੇ ਨਹੀਂ ਤਾਂ ਫਿਰ ਮਜਬੂਰਨ ਜਿਹੜਾ ਬਾਬਾ ਸਾਹਿਬ ਭੀਮਰਾਓ ਬੇਕਰ ਜੀ ਦਾ ਸੰਵਿਧਾਨਿਕ ਅਧਿਕਾਰ ਆ ਜਿਹੜਾ ਕਿ ਰੋਡ ਤੇ ਆ ਕੇ ਪ੍ਰਦਰਸ਼ਨ ਕੀਤਾ ਜਾਏਗਾ ਅਸੀਂ ਨਹੀਂ ਚਾਹਨੇ ਕਿ ਕੋਈ ਪਬਲਿਕ ਨੂੰ ਪਰੇਸ਼ਾਨੀ ਹੋਵੇ ਜਾਂ ਪੁਲੀ ਪਰੇਸ਼ਾਨ ਪਰ ਪੁਲੀ ਪ੍ਰਸ਼ਾਸਨ ਆਪਣਾ ਕੰਮ ਤੇ ਸਹੀ ਜਿਹਨੂੰ ਮਾਨ ਜੋ ਅਦਾਲਤਾਂ ਨੇ ਗਾਈਡਲਾਈਨ ਦਿੱਤੀਆਂ ਹੀ ਆ ਉਹਨੂੰ ਪਾਲਣਾ ਕਰਨ ਜੀ ਸਰ ਇਹ ਕਿ ਨਵਾਂ ਬਾਲਕ ਪੁਰੀ ਦਾ ਮਾਮਲਾ ਕੀ ਹੈ ਜਿਹੜੀ ਗੜੀ ਹੋ ਗਈ ਹੈ ਇਹ ਬੰਬਾਲਕ ਪੁਰੀ ਤੋਂ ਦੀ ਪਿੰਕੀ ਬੰਬ ਸੋਤਾਲਵਿੰਡ ਦੇ ਜਿਹੜੇ ਕਿੱਡੇ ਰਹਿ ਰਹੇ ਨੇ ਤੇ ਇਹਨਾਂ ਨੂੰ ਜਿਹੜੀ ਅੱਜ ਇਹਨਾਂ ਨੂੰ ਕੰਪਲੇਂਟ ਜਿਹੜੀ ਇਹਨਾਂ ਦੇ ਪੇਰੈਂਟਸ ਵੱਲੋਂ ਦਿੱਤੀ ਹੈ ਕਿ ਉਹ ਕੋਈ ਜਿਹੜਾ ਇਹਨਾਂ ਦੇ ਘਰ ਦੇ ਇਲਾਕੇ ਕੋਈ ਲਟਕਾ ਸਾਜਣੇ ਉਹ ਆਪਣੇ ਘਰ ਲੈ ਗਿਆ ਤੇ ਇਸ ਦੇ ਖਿਲਾਫ ਜੋ ਕੰਮ ਵੀ ਕਰ ਰਹੀ ਹੈਹੀਂ ਕਰਕੇ ਤੇ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਕਰ ਰਹੇ ਆ ਤੇ ਜਸਤੋ ਜਰਦਾ ਇਹਨਾਂ ਨੂੰ ਜਿਹੜਾ ਵੀ ਇਹਨਾਂ ਦੇ ਮਾਸ ਦੇ ਜਿਹੜੇ ਵਾਢੀ ਕਰਾਂਗੇ ਵਿਆਹ ਵਿੱਚ ਨਹੀਂ ਕੱਟੇਗਾ ਜਨਮ ਦਿਨ ਵੀ ਲਿਓ ਇੱਥੇ ਮਨਾ ਖੁੱਲੀ ਜਗ੍ਹਾ ਜਿੰਨਾ ਮਰਜੀ ਭੰਗੜਾ ਲਿਓ ਪਾ ਵਿਆਹ ਲਈ ਹੁਣੇ ਕਰਾਓ ਬੁੱਕ ਰਿਸ਼ਤੇਦਾਰਾਂ ਦੇ ਵਿੱਚ ਬਣਾਓ ਕੋਈ ਠੱਕ ਜਿਹੜਾ ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦਿਆਰਥੀਆ ਉੱਥੇ ਲਿਓਣੀਆਂ ਹੁਣ ਬਾਹਰਾਂ કરો બર્થડે પાર્ટી યા રિટાયરમ પાર્ટી યા કોઈ હોય પાર્ટી અજી બુક કરો અજનલા પુરા અને મશહૂર ડિઆર હોલ ਨਸਤੇਕ ਸਿਵਲ ਹਸਪਤਾਲ ਅਜਨਾਲਾ। ਹੇਠ ਦਿੱਤੇ ਨੰਬਰਾਂ ਤੇ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ। ਉਸਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ? ਤੁਹਾਨੂੰ ਸੀਜ਼ੋਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ ਆਈ ਸੀ ਯੂ ਐਕਸ-ਰੇ ਹਾਈ-ਟੈਕ ਲੈਬੋਰਟਰੀ ਦੀ ਸਹੂਲਤ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸਹੂਲਤ ਵੀ ਹੈ ਮਲੇਰੀਆ ਪੱਥਰੀ ਜੋਨਡੇਸ ਟਾਈਫਾਇਡ ਜੋੜਾਂ ਬਦਲ ਕੇ ਖੂਨ ਦੀ ਕਮੀ ਸੁੱਕੀ ਖਾਂਸੀ ਹੱਥਾਂ ਪੈਰਾਂ ਦਾ ਸੋਜਣਾ ਮਿਰਗੀ ਚੱਕਰ ਆਉਣਾ ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ ਗਿਲਟੀਆਂ ਨਮੂਨੀਆਂ ਦਸਤ ਅਤੇ ਮਹਿਲਾਵਾਂ ਦੇ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ ਡਾਕਟਰ ਹਰਸ਼ਪ੍ਰੀਤ ਕੋਰ ਦੰਦਾਂ ਦੇ ਮਾਹਿਰ ਡਾਕਟਰ ਕਰਨਬੀਰ ਸਿੰਘ ਕਾਲੂ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਪਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡ ਅਤੇ ਨੈਕ ਔਨਕੋ ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਡਾਕਟਰ ਅਰਸ਼ਦੀਪ ਖੋਲ ਫਿਜ਼ੀਓਥੈਰੇਪੀ ਰੀਹੈਬਿਟੇਸ਼ਨ ਦੇ ਲਈ ਡਾਕਟਰ ਰਮਨਦੀਪ ਕੋਰ ਪਲਾਸਟਿਕ ਮਾਈਕ్రో ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ आधुनिकता ਅਤੇ ਪਰिवर्तन ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਨਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵੈਅ ਗ੍ਰਾਫਟਰ ਓਨੀਟਾ ਸੀਰਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕਜਾਰੀਆ ਕ੍ਰੈਂਜ਼ਾ ਕਿਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਜਿ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇੱਥੋਂ ਵਧੀਆ ਬ੍ਰਾਂਡਸ ਦੇ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸੈਂਟੈਕਸ, ਮੋਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ ਪੀਜੀਏ ਇੰਡੀਆ ਨਿਊਜ਼ ਦੇ ਨਾਲ ਲਾਈਕ ਕਰੋ ਸਾਡਾ ਫੇਸਬੁੱਕ ਪੇਜ ਸਬਸਕ੍ਰਾਈਬ ਕਰੋ YouTube ਚੈਨਲ ਪੀਜੀਏ ਇੰਡੀਆ ਨਿਊਜ਼